ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਸਾਰੀਆਂ ਕਲੈਕਸ਼ਨਾਂ ਜਿੰਨੀਆਂ ਵੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ, ਬਹੁਤ ਘੱਟ ਰੇਟਾਂ ਵਿੱਚ ਤੇ ਗਰਮੀਆਂ ਲਈ ਸਪੈਸ਼ਲ ਨੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਕਲੈਕਸ਼ਨਾਂ ਜਿਹੜੀਆਂ ਲਾਸਟ ਤੱਕ ਆਉਣਗੀਆਂ ਬਹੁਤ ਪਿਆਰੀਆਂ ਤੇ ਸੋਹਣੀਆਂ ਤੇ ਤੁਹਾਡੀ ਪਸੰਦ ਦੀਆਂ ਨੇ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀਆਂ ਕਿਹੜੀਆਂ ਕਲੈਕਸ਼ਨਾਂ ਕਿਸ ਰੇਟ ਦੇ ਵਿੱਚ ਤੇ ਕਿਵੇਂ ਦੇ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਐਡ ਕੀਤੀਆਂ ਨੇ। ਇਹ ਵਾਲੀ ਸਾਢੇ ਅੱਠ ਸੌ ਦੇ ਵਿੱਚ ਆਏਗੀ ਤੇ ਸਾਰੀਆਂ ਜਿੰਨੀਆਂ ਵੀ ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ, ਟੋਟਲ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਫ੍ਰੀ ਸ਼ਿਪਿੰਗ ਦੇ ਨਾਲ ਆਉਣਗੀਆਂ। ਕੁਝ ਸੂਟਾਂ ਵਿੱਚ ਸਿੰਗਲ ਸਿੰਗਲ ਕਲਰ ਆਉਣਗੇ, ਜਿਹੜੇ ਕਿ ਡੇਲੀ ਵੀਅਰ ਵੀ ਪਾ ਸਕਦੇ ਹੋ ਥੋੜ੍ਹੇ ਬਹੁਤੇ ਛੋਟੇ ਮੋਟੇ ਫੰਕਸ਼ਨਾਂ 'ਤੇ, ਜਿਵੇਂ ਕਿ ਇਹ ਵਾਲੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਸਿੰਗਲ ਸਿੰਗਲ ਕਲਰ ਵਿੱਚ ਹੀ ਮਿਲਣਗੀਆਂ। ਬਾਕੀ ਇਹਨਾਂ ਜਿਨ੍ਹਾਂ ਸੂਟਾਂ ਦੀ ਮੈਂ ਇੱਥੇ ਨਹੀਂ ਡਿਟੇਲ ਦੱਸ ਪਾਵਾਂਗੀ, ਉਹ ਤੁਸੀਂ ਨੰਬਰ 'ਤੇ ਜਾ ਕੇ ਸਕਰੀਨਸ਼ੋਟ ਦੇ ਨਾਲ ਮੈਸੇਜ ਕਰ ਦੇਣਾ। ਜਦੋਂ ਵੀ ਕਿਸੇ ਕਲੈਕਸ਼ਨ ਜਿਹੜੀ ਹੈ ਕਿ ਵੀਡੀਓ ਦੇ ਵਿੱਚੋਂ ਤੁਸੀਂ ਦੇਖਦੇ ਹੋ, ਉਹਨਾਂ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਨੰਬਰ 'ਤੇ ਨਾਲ ਦੀ ਨਾਲ ਸਕਰੀਨਸ਼ੋਟ ਵੀ ਜ਼ਰੂਰ ਸੈਂਡ ਕਰ ਦਿਆ ਕਰੋ, ਤਾਂ ਕਿ ਤੁਸੀਂ ਕਿਸ ਕਲੈਕਸ਼ਨ ਬਾਰੇ ਗੱਲ ਕਰ ਰਹੇ ਹੋ। ਕਿਸੇ ਟਾਈਮ ਲਿੰਕ ਦੇ ਵਿੱਚ ਮੈਨੂੰ ਨਹੀਂ ਪ੍ਰੋਪਰ ਪਤਾ ਚੱਲਦਾ ਕਿ ਤੁਸੀਂ ਕਿਸ ਕਲੈਕਸ਼ਨ ਦੀ ਗੱਲ ਕਰ ਰਹੇ ਹੋ। ਇਸ ਲਈ ਹਮੇਸ਼ਾ ਜਦੋਂ ਵੀ ਤੁਸੀਂ ਮੈਨੂੰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦਿਆ ਕਰੋ, ਮੇਰੇ ਲਈ ਈਜ਼ੀ ਹੋ ਜਾਂਦਾ ਹੈ ਕਿ ਤੁਸੀਂ ਕਿਸ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਇਹ ਕਲੈਕਸ਼ਨਾਂ ਜਿਹੜੀਆਂ ਨੇ ਸਮਰ ਸਪੈਸ਼ਲ ਕਲੈਕਸ਼ਨਾਂ ਨੇ ਅਤੇ ਬੜੇ ਸਾਲਾਂ ਤੋਂ ਟਰੈਂਡ ਕਰ ਰਹੀਆਂ ਨੇ ਅਤੇ ਹਮੇਸ਼ਾ ਇਹਨਾਂ ਵਿੱਚ ਜਿਹੜੇ ਕਿ ਨਵੇਂ ਕੁਛ ਨਾ ਕੁਛ ਰੰਗ ਜਿਹੜੇ ਆ ਕੇ ਐਡ ਹੋ ਜਾਂਦੇ ਨੇ ਅਤੇ ਫਿਰ ਉਹ ਜਿਹੜੇ ਅੱਗੋਂ ਅੱਗੋਂ ਅਪਡੇਟ ਹੁੰਦੇ ਰਹਿੰਦੇ ਨੇ। ਇਹਨਾਂ ਵਿੱਚ ਜਿਹੜੇ ਕਿ ਰੰਗਾਂ ਦੀ ਕੋਈ ਕਮੀ ਨਹੀਂ ਹੁੰਦੀ, ਡਿਜ਼ਾਇਨ ਪੈਟਰਨ ਡਿਫਰੈਂਟ ਹੋ ਜਾਂਦੇ ਨੇ, ਪਰ ਇਹ ਜਿਹੜਾ ਫੈਬਰਿਕ ਅਤੇ ਰੇਟ ਉਹ ਸੇਮ ਰਹਿੰਦਾ ਹੈ। ਇਹ ਹੁਣ ਥੋੜ੍ਹੇ ਜਿਹੇ ਰੇਟ ਵੱਧ ਗਏ ਨੇ ਇਹਨਾਂ ਦੇ, ਕਿਉਂਕਿ ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਇਸ ਲਈ ਕਸਟਮਰ ਹੁਣ ਇਹਨਾਂ ਸੂਟਾਂ ਦੀ ਡਿਮਾਂਡ ਕਰ ਰਹੇ ਨੇ ਅਤੇ ਗਰਮੀਆਂ ਦੇ ਵਿੱਚ ਆ ਕੇ ਇਹਨਾਂ ਦਾ ਜਿਹੜਾ ਥੋੜ੍ਹਾ ਜਿਹਾ ਰੇਟ ਵੱਧ ਜਾਂਦਾ। ਫਿਰ ਵਿੰਟਰ ਸੀਜ਼ਨ ਵਿੱਚ ਆ ਕੇ ਰੇਟ ਘਟਣ ਦੇ ਚਾਂਸਿਸ ਹੋ ਜਾਂਦੇ ਨੇ। ਬਟ ਇਹ ਆ ਕਿ ਹੁਣ ਇਹਨਾਂ ਦਾ ਰੇਟ ਜਿਹੜਾ ਆਇਆ ਇਹ ਸਾਢੇ ਪੰਜ ਸੌ ਰੁਪਏ ਆਇਆ। ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਤੁਹਾਨੂੰ ਸਾਢੇ ਪੰਜ ਸੌ ਰੁਪਏ ਰੇਟ ਲੱਗੇਗਾ। ਆਲ ਓਵਰ ਇੰਡੀਆ ਇਹਨਾਂ ਸੂਟਾਂ 'ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਕੁਛ ਕਢਾਈਆਂ ਵਾਲੇ ਨੇ, ਕੁਛ ਪ੍ਰਿੰਟਾਂ ਵਾਲੇ ਨੇ, ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਕਢਾਈ ਵਾਲਾ ਲੈਣਾ ਚਾਹੁੰਦੇ ਹੋ ਕਿ ਜਾਂ ਪ੍ਰਿੰਟਡ ਲੈਣਾ ਚਾਹੁੰਦੇ ਹੋ। ਬਹੁਤਿਆਂ ਨਾਲ ਜਿਹੜੇ ਬੋਟਮ ਨੇ ਉਹ ਪਲੇਨ ਨੇ, ਬਹੁਤਿਆਂ ਨਾਲ ਜਿਹੜੇ ਅੱਧੇ ਕੁ ਲਗਭਗ ਹੈਗੇ ਸੂਟ ਨੇ ਜਿਨ੍ਹਾਂ ਨਾਲ ਬੋਟਮ ਪਲੇਨ ਨੇ ਅਤੇ ਅੱਧੇ ਕੁ ਨੇ ਜਿਨ੍ਹਾਂ ਨਾਲ ਪ੍ਰਿੰਟਡ ਨੇ। ਇਹਨਾਂ ਵਿੱਚ ਰੰਗਾਂ ਦੀ ਜਿਵੇਂ ਕਿ ਮੈਂ ਪਹਿਲਾਂ ਕਿਹਾ ਕੋਈ ਕਮੀ ਨਹੀਂ ਹੈ, ਸਾਰੇ ਰੰਗ ਅਤੇ ਡਿਜ਼ਾਈਨ ਹਮੇਸ਼ਾ ਅਵੇਲੇਬਲ ਹੁੰਦੇ ਨੇ। ਸਾਢੇ ਪੰਜ ਸੌ ਰੁਪਏ ਦਾ ਰੇਟ ਹੈ। ਸੂਟ ਇਹ ਸਾਰੇ ਅਵੇਲੇਬਲ ਨੇ, ਰੰਗ ਜਿਹੜੇ ਡਿਜ਼ਾਈਨ ਪੈਟਰਨ ਬੋਟਮ ਪ੍ਰਿੰਟਡ ਕੁਛ ਦਾ ਜਿਹੜਾ ਫੈਬਰਿਕ ਹੈ, ਸ਼ਰਟ ਬੋਟਮ ਅਤੇ ਦੁਪੱਟਾ ਤਿੰਨੋਂ ਚੀਜ਼ਾਂ ਤੁਹਾਨੂੰ ਕਾਟਨ ਦੀਆਂ ਮਿਲਣਗੀਆਂ। ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਹੈ, ਢਾਈ ਮੀਟਰ ਬੋਟਮ ਅਤੇ ਢਾਈ ਮੀਟਰ ਦੇ ਲੈਂਥ ਦਾ ਹੀ ਦੁਪੱਟਾ ਤੁਹਾਨੂੰ ਮਿਲੇਗਾ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ, ਬਹੁਤ ਜ਼ਿਆਦਾ ਸੋਫਟ ਫੈਬਰਿਕ ਹੁੰਦਾ ਇਹਨਾਂ ਦਾ। ਜਿਹੜਾ ਵੀ ਸੂਟ ਇਹਨਾਂ ਨੂੰ ਲੈਂਦਾ ਹੈ, ਵਾਲੇ ਸੂਟ ਬਾਈ ਕਰਦੀ ਹੈ ਮੇਰੀਆਂ ਭੈਣਾਂ ਵਿੱਚੋਂ, ਅਤੇ ਉਹ ਇਹਨਾਂ ਸੂਟਾਂ ਨੂੰ ਜਿਹੜਾ ਕਿ ਬਹੁਤ ਪਸੰਦ ਕਰਦੇ ਨੇ, ਕਿਉਂਕਿ ਇਹਨਾਂ ਦਾ ਜਿਹੜਾ ਫੈਬਰਿਕ ਆ ਉਹ ਬਹੁਤ ਹੀ ਜ਼ਿਆਦਾ ਸੋਫਟ ਅਤੇ ਸੁਪੀਰੀਅਰ ਕੁਆਲਿਟੀ ਦਾ ਹੁੰਦਾ।
ਬਾਕੀ ਇਹਨਾਂ ਸੂਟਾਂ ਦੇ ਵਿੱਚ ਜਿਹੜੇ ਰੰਗ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੋਈ ਕਮੀ ਨਹੀਂ ਹੁੰਦੀ, ਸਾਰੇ ਹੀ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਅਗਰ ਕੋਈ ਹੋਰ ਡਿਟੇਲ ਕਿਸੇ ਵੀ ਤਰ੍ਹਾਂ ਦੀ ਜਾਣਨਾ ਚਾਹੁੰਦੇ ਹੋ, ਬਾਈ ਕਰਨਾ ਚਾਹੁੰਦੇ ਹੋ, ਤਾਂ ਨੰਬਰ six two three nine two four five seven five zero ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ, ਕਲੈਕਸ਼ਨਾਂ ਜਿਹੜੀਆਂ ਨੇ ਸਾਰੀਆਂ ਅਵੇਲੇਬਲ ਨੇ। ਰੇਟ ਮੈਂ ਤੁਹਾਨੂੰ ਦੱਸ ਦਿੱਤਾ, ਸਟਾਰਟਿੰਗ ਵਾਲੀਆਂ ਕਲੈਕਸ਼ਨਾਂ ਦਾ ਰੇਟ ਨਹੀਂ ਦੱਸਿਆ ਗਿਆ, ਉਹਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.